ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਦੋਂ ਵੀ 15 ਅਗਸਤ ਆਉਂਦੀ ਹੈ, ਉਸ ਦਿਨ ਸਾਡੇ ਦੇਸ਼ ਦਾ ਮੀਡੀਆ, ਖਾਸ ਤੌਰ ਤੇ ਝੋਲੀ ਚੁੱਕ ਮੀਡੀਆ, ਪਿਛਲੇ 12 ਸਾਲਾਂ ਤੋਂ ਇਸ ਵਾਰ 12ਵਾਂ ਝੰਡਾ ਚੜ੍ਹਾਇਆ ਹੈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ। ਜੋ ਕੁਝ ਦਿਖਾ ਰਿਹਾ ਹੈ, ਉਹ ਆਪਣੇ ਆਪ ਦੇ ਵਿੱਚ ਬਿਲਕੁਲ ਵੱਖਰਾ ਹੈ। ਮਤਲਬ ਇਉਂ ਲੱਗਦਾ ਵੀ ਜੋ ਕੁਝ ਕੀਤਾ ਹੈ ਇਹ ਬਸ 14 ਤੋਂ ਬਾਅਦ ਮੋਦੀ ਸਾਹਿਬ ਨੇ ਕੀਤਾ। ਮੋਦੀ ਸਾਹਿਬ ਦੀਆਂ ਉਪਲਬਧੀਆਂ ਨੂੰ ਦਿਖਾਇਆ ਜਾ ਰਿਹਾ ਹੈ। ਖੁਦ ਹੀ ਉਹ ਬੋਲੀ ਜਾਂਦੇ ਨੇ। ਇਸ ਵਾਰ ਤਾਂ ਕਮਾਲ ਹੀ ਕਰਤੀ ਉਹਨਾਂ ਨੇ, ਆਪਣੇ 103 ਮਿੰਟ ਦਾ ਜਿਹੜਾ ਭਾਸ਼ਣ ਦਿੱਤਾ ਹੈ, ਆਪਣੇ ਆਪ ਨੂੰ ਬੜੇ ਬੱਲੇ ਬੱਲੇ ਕਰਾਤੀ ਆਪਣੇ ਆਪ ਦੀ। ਔਰ ਨਾਲ ਫਿਰ ਪਹਿਲੀ ਵਾਰ ਦੇਖਿਆ ਕਿ RSS ਦਾ ਨਾਮ ਵੀ ਲਿਆ, ਜਿਸ ਬਾਰੇ ਇਹ ਕਿਹਾ ਜਾਂਦਾ ਹੈ ਕਿ ਫਰੀਡਮ ਸਟਰਗਲ 'ਚ ਉਹਦੀ ਕੋਈ ਕੰਟਰੀਬਿਊਸ਼ਨ ਨਹੀਂ। ਖੈਰ, ਮੈਂ ਤਾਂ ਜਿਹੜੀ ਗੱਲ ਕਰਨੀ ਹੈ, ਮੈਂ ਤਾਂ ਇਹ ਗੱਲ ਕਰਨੀ ਹੈ ਵੀ ਅੱਜ ਮੈਂ ਸਾਰਾ ਦਿਨ ਦੇਖਦਾ ਰਿਹਾ ਵੀ ਪੰਜਾਬੀਆਂ ਦਾ ਨਾਂ ਕੌਣ ਲੈਂਦਾ ਹੈ? ਉਹਨਾਂ ਪੰਜਾਬੀਆਂ ਦਾ। ਦੇਖੋ, ਦੋ ਕਿਸਮ ਦੇ ਨਾਂ, ਇੱਕ ਤਾਂ ਪੰਜਾਬੀ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਵੱਡੀ ਗਿਣਤੀ, ਸਭ ਤੋਂ ਜ਼ਿਆਦਾ ਕੁਰਬਾਨੀਆਂ ਜੇ ਕਿਸੇ ਨੇ ਕੀਤੀਆਂ ਨੇ, ਉਹ ਪੰਜਾਬੀਆਂ ਨੇ ਕੀਤੀਆਂ ਨੇ ਦੇਸ਼ ਦੀ ਆਜ਼ਾਦੀ ਲਈ। ਇਹ ਅੰਕੜਾ ਦੱਸਦਾ ਹੈ, ਫੈਕਟ ਦੱਸਦੇ ਨੇ, ਚਾਹੇ ਉਹ ਫਾਂਸੀ ਤੇ ਲੱਗੇ ਹੋਣ, ਚਾਹੇ ਜਲਿਆਂਵਾਲਾ ਬਾਗ ਹੋਇਆ ਹੋਵੇ, ਚਾਹੇ ਹੋਰ ਮੋਰਚੇ ਲੱਗੇ ਹੋਣ, ਈਵਨ ਜਿਹੜਾ ਗੁਰਦੁਆਰਾ ਸੁਧਾਰ ਲਹਿਰ, ਸਾਰੇ ਜਿਹੜੇ ਹੈ ਮੂਵਮੈਂਟਾਂ ਜਿੰਨੀਆਂ ਵੀ ਹੋਈਆਂ, ਉਹਨਾਂ 'ਚ ਪੰਜਾਬੀਆਂ ਦੀ ਸਭ ਤੋਂ ਵੱਧ ਦੇਣ ਹੈ। ਲੇਕਿਨ ਮੈਂ ਗੱਲ ਕਰਦਾ ਉਹਨਾਂ ਬੇਗੁਨਾਹ ਪੰਜਾਬੀਆਂ ਦੀ, ਜਿਨ੍ਹਾਂ ਦੀ ਗਿਣਤੀ 10 ਲੱਖ ਤੋਂ ਵੱਧ ਹੈ, ਜਿਨ੍ਹਾਂ ਨੇ ਆਪਣਾ ਮੁੱਲ, ਦੇਸ਼ ਦੀ ਆਜ਼ਾਦੀ ਦਾ ਮੁੱਲ ਪੰਜਾਬੀਆਂ ਨੇ ਤਾਰਿਆ ਜਾਂ ਬੰਗਾਲੀਆਂ ਨੇ, ਦੋਨੇ ਸੂਬੇ ਨੇ, ਜਿਨ੍ਹਾਂ ਦੇ ਵਿੱਚ ਬੇਗੁਨਾਹ ਲੋਕ ਮਾਰੇ ਗਏ, ਤੇ ਉਹਨਾਂ ਪੰਜਾਬੀਆਂ ਨੂੰ ਕਿੰਨਿਆਂ ਕੁ ਨੇ ਯਾਦ ਕੀਤਾ ਜਿਹੜੇ ਬੇਗੁਨਾਹ ਸੀ? ਤੇ ਮੈਂ ਤਾਂ ਅੱਜ ਦੇ ਸਵੇਰ ਦੇ ਪ੍ਰੋਗਰਾਮ 'ਚ ਫਿਰ ਜਦੋਂ ਗੱਲ ਕੀਤੀ, ਮੈਂ ਉਸਤਾਦ ਦਾਮਨ ਦੀ ਉਹ ਨਜ਼ਮ ਸਾਂਝੀ ਕੀਤੀ। ਮੈਂ ਸ਼ੁਰੂ 'ਚ ਤੁਹਾਡੇ ਨਾਲ ਵੀ ਸਾਂਝੀ ਕਰਦਾ, ਕਿਉਂਕਿ ਦੋਨੇ ਪੰਜਾਬਾਂ ਦੀ ਗੱਲ ਪੰਜਾਬ ਦੀ ਹੈ, ਪੰਜਾਬੀਆਂ ਦੀ ਹੈ, ਚੜ੍ਹਦੇ ਤੇ ਲਹਿੰਦੇ ਪੰਜਾਬੀਆਂ ਦੀ ਹੈ। ਦੋਨਾਂ ਨੇ ਭੁਗਤਿਆ ਹੈ, ਦੋਨਾਂ ਨੇ ਭੁਗਤਿਆ, ਚਾਹੇ ਉਹ ਪਾਕਿਸਤਾਨ 'ਚ ਬੈਠੇ ਨੇ, ਚਾਹੇ ਹਿੰਦੁਸਤਾਨ 'ਚ ਬੈਠੇ ਨੇ, ਲੇਕਿਨ ਇਹ ਆਜ਼ਾਦੀ ਦਾ ਸੇਕ ਜੇ ਲੱਗਿਆ ਤਾਂ ਪੰਜਾਬੀਆਂ ਨੂੰ ਸਭ ਤੋਂ ਜ਼ਿਆਦਾ ਲੱਗਿਆ ਹੈ। ਤੇ ਉਹਨਾਂ ਦੇ ਦਾਮਨ ਕੀ ਕਹਿੰਦੇ ਨੇ? ਭਾਵੇਂ ਮੂੰਹੋਂ ਨਾ ਕਹੀਏ, ਪਰ ਵਿੱਚੋਂ ਵਿੱਚੀ ਖੋਏ ਤੁਸੀਂ ਵੀ ਹੋ ਤੇ ਖੋਏ ਅਸੀਂ ਵੀ ਹਾਂ। ਯਾਨੀ ਉਹ ਵੀ ਚੜ੍ਹਦਾ ਪੰਜਾਬ ਵੀ ਔਰ ਲਹਿੰਦਾ ਪੰਜਾਬ ਵੀ। ਭਾਵੇਂ ਮੂੰਹੋਂ ਨਾ ਕਹੀਏ, ਪਰ ਵਿੱਚੋਂ ਵਿੱਚੀ ਖੋਏ ਤੁਸੀਂ ਵੀ ਹੋ ਤੇ ਖੋਏ ਅਸੀਂ ਵੀ ਹਾਂ। ਇਹਨਾਂ ਆਜ਼ਾਦੀਆਂ ਦੇ ਹੱਥੋਂ ਬਰਬਾਦ ਹੋਏ ਤੁਸੀਂ ਵੀ ਹੋ, ਹੋਏ ਅਸੀਂ ਵੀ ਹਾਂ। ਕੁਝ ਉਮੀਦ ਏ ਜ਼ਿੰਦਗੀ ਮਿਲ ਜਾਏਗੀ, ਕੁਝ ਉਮੀਦ ਏ ਜ਼ਿੰਦਗੀ ਮਿਲ ਜਾਏਗੀ, ਮੋਏ ਤੁਸੀਂ ਵੀ ਹੋ, ਮੋਏ ਅਸੀਂ ਵੀ ਹਾਂ।
ਜਿਉਂਦੀ ਜਾਨ ਦੀ ਮੌਤ ਦੇ ਮੂੰਹ ਅੰਦਰ, ਢੋਏ ਤੁਸੀਂ ਵੀ ਓ, ਢੋਏ ਅਸੀਂ ਵੀ ਆਂ। ਜਾਗਣੇ ਵਾਲਿਆਂ ਨੇ ਰੱਜ ਕੇ ਲੁੱਟਿਆ ਏ। ਅੰਗਰੇਜ਼ਾਂ ਦੀ ਗੱਲ ਹੈ। ਜਾਗਣੇ ਵਾਲਿਆਂ ਨੇ ਰੱਜ ਕੇ ਲੁੱਟਿਆ ਏ, ਸੋਏ ਤੁਸੀਂ ਵੀ ਓ, ਸੋਏ ਅਸੀਂ ਵੀ ਆਂ। ਲਾਲੀ ਅੱਖੀਆਂ ਦੀ ਪਈ ਦੱਸਦੀ ਏ, ਰੋਏ ਤੁਸੀਂ ਵੀ ਓ, ਰੋਏ ਅਸੀਂ ਵੀ ਆਂ। ਇਹ ਦੋਨੇ ਪੰਜਾਬ, ਦੋਨੇ ਪੰਜਾਬ ਰੋਣ ਦੀ ਗੱਲ ਕਰਦੇ ਨੇ ਔਰ ਅਸੀਂ ਇਹ ਗੱਲ ਕਰਦੇ ਆਂ ਕਿ ਜਿਹੜੇ ਰਾਸ਼ਟਰਵਾਦ ਦੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਉਹਨਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਸਭ ਤੋਂ ਵੱਧ ਕੁਰਬਾਨੀ ਜਿਹੜੇ ਸੂਬੇ ਨੇ ਦਿੱਤੀ ਹੈ, ਉਹਦੇ ਨਾਲ ਕੀ ਹੋ ਰਿਹਾ ਹੈ ਜਾਂ ਉਹਦੇ ਬਾਰੇ ਕੀ ਕੀਤਾ ਹੈ, ਇਹ ਵੀ ਤਾਂ ਸੋਚਣ ਵਾਲੀ ਗੱਲ ਹੈ। ਘੱਟੋ ਘੱਟ ਯਾਦ ਤਾਂ ਕਰਨਾ ਚਾਹੀਦਾ ਹੈ ਉਹਨਾਂ 10 ਲੱਖ ਪੰਜਾਬੀਆਂ ਨੂੰ। ਚਲੋ 10 ਨਹੀਂ, ਪੰਜ ਕਹਿ ਲਓ, ਪੰਜ ਉੱਧਰ ਚੜ੍ਹਦੇ ਲਹਿੰਦੇ ਪੰਜਾਬ ਦੇ ਪੰਜ ਪੰਜ ਮੰਨ ਲਈਏ ਆਪਾਂ, 10 ਲੱਖ ਲੋਕ ਗਏ। ਅਸੀਂ ਤਾਂ ਹਾਲੇ ਤੱਕ ਆਜ਼ਾਦੀ ਦਾ ਦਿਹਾੜਾ ਨਹੀਂ, ਪੁਰਾਣੇ ਬੰਦੇ ਨੂੰ ਜੇ ਪੁੱਛੀਏ ਕਿਸੇ ਨੂੰ, ਹੱਲਿਆਂ ਵੇਲੇ ਦੀ ਗੱਲ ਹੈ, ਇਹ ਤਾਂ ਹੱਲਿਆਂ ਦੀ ਹੈ। ਆਜ਼ਾਦੀ ਤਾਂ ਉਹਨਾਂ ਲਈ ਹੈ ਨਾ ਜਿਨ੍ਹਾਂ ਨੇ ਮਨਾਈ ਉਦੋਂ। ਤੇ ਅਸੀਂ ਤਾਂ ਫਿਰ ਗੱਡੀਆਂ ਭਰ ਕੇ ਲਾਸ਼ਾਂ ਦੀਆਂ ਆ ਜਾ ਰਹੀਆਂ ਸੀ ਦੋਨੇ ਪਾਸੇ, ਔਰ ਅਸੀਂ ਤਾਂ ਬੁਰੀ ਤਰੀਕੇ ਨਾਲ ਵੰਡੇ ਗਏ। ਤੇ ਰੋਏ ਅਸੀਂ ਵੀ, ਰੋਏ ਉਹ ਵੀ। ਇਹ ਹੈ ਇੱਕ ਪੱਖ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਸੀ। ਦੂਜੀ ਗੱਲ ਜਿਹੜੀ ਅੱਜ ਮੈਂ ਕੀਤੀ ਵੀ ਤੇ ਮੇਰੇ ਮਨ 'ਚ ਵੀ ਆਈ, ਉਹ ਤੁਹਾਡੇ ਨਾਲ ਵੀ ਸਾਂਝੀ ਕਰਦਾ ਕਿ 78 ਸਾਲ ਹੋ ਗਏ, ਕੀ ਸੱਚਮੁੱਚ ਆਜ਼ਾਦੀ ਮਿਲ ਗਈ ਜਾਂ ਉਹ ਆਜ਼ਾਦੀ ਮਿਲ ਗਈ ਜਿਹਨੂੰ ਸ਼ਹੀਦ ਭਗਤ ਸਿੰਘ ਸੋਚਦਾ ਸੀ? ਊਧਮ ਸਿੰਘ ਨੇ ਸੋਚਿਆ ਹੋਊ ਕਦੇ, ਕਰਤਾਰ ਸਿੰਘ ਸਰਾਭਾ ਨੇ ਸੋਚਿਆ ਹੋਊ ਕਦੇ, ਦੇਸ਼ ਭਗਤਾਂ ਨੇ ਸੋਚਿਆ, ਉਹਨਾਂ ਗਦਰੀ ਬਾਬੇ ਨੇ ਸੋਚਿਆ ਸੀ ਵੀ ਇਸ ਤਰ੍ਹਾਂ ਦੇ ਉਹਨਾਂ ਦੇ ਸੁਪਨੇ ਕਿਹੋ ਜਿਹੇ ਹੋਣਗੇ? ਕੀ ਉਸ ਤਰ੍ਹਾਂ ਦਾ ਦੇਸ਼ ਬਣ ਗਿਆ 78 ਸਾਲਾਂ 'ਚ? ਇਹ ਸਵਾਲ ਤਾਂ ਹੈ ਨਾ ਸਾਡੇ ਸਾਹਮਣੇ। ਦੇਖੋ, ਜਦੋਂ ਦੇਸ਼ ਆਜ਼ਾਦ ਹੁੰਦਾ ਹੈ, ਉਦੋਂ ਸਾਡੇ ਸੰਵਿਧਾਨ ਨੇ ਸਾਨੂੰ ਇੱਕ ਸੁਪਨਾ ਦਿੱਤਾ ਸੀ। ਸੰਵਿਧਾਨ ਦੀ ਪ੍ਰੀਐਮਬਲ ਕੀ ਕਹਿੰਦੀ ਹੈ? ਪ੍ਰੀਐਮਬਲ ਸੰਵਿਧਾਨ ਦੀ, ਭਾਰਤੀ ਸੰਵਿਧਾਨ ਦੀ, India to be a sovereign, socialist, secular, democratic republic. ਕਿਹੜਾ? Sovereign, socialist, secular, democratic republic. ਸਵਾਲ ਤਾਂ ਹੁਣ ਖੜ੍ਹੇ ਹੋ ਗਏ ਤੇ ਉਹਨਾਂ ਬਾਰੇ ਵਿਚਾਰ ਕਰਨੀ ਬਣਦੀ ਹੈ ਕਿ ਅਸੀਂ ਕਿੱਥੇ ਪਹੁੰਚੇ 78 ਸਾਲਾਂ 'ਚ। ਕੀ ਸੋਵਰਨ ਆਂ ਅਸੀਂ? ਸੋਵਰਨ ਦਾ ਮਤਲਬ ਪ੍ਰਭੂ ਸੱਤਾ ਸਾਡੇ ਹੱਥ ਹੈ, ਅਸੀਂ ਕਿਸੇ ਦੇ ਕੰਟਰੋਲ 'ਚ ਤਾਂ ਨਹੀਂ, ਕੋਈ ਬਾਹਰੀ ਕੰਟਰੋਲ ਤਾਂ ਨਹੀਂ ਹੈ। ਇਹ ਤਾਂ ਸੋਚਣਾ ਤਾਂ ਪਏਗਾ। ਤੇ ਸਾਨੂੰ ਸੋਚਣਾ ਉਦੋਂ ਜ਼ਿਆਦਾ ਪਿਆ ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਦੀ ਲੜਾਈ ਦੇ ਬਾਰੇ ਕਿ ਜੰਗਬੰਦੀ ਕਰਾਤੀ ਮੈਂ, ਇਹ ਟਰੰਪ ਨੇ ਐਲਾਨ ਕੀਤਾ।
ਇੱਕ ਵਾਰੀ ਨਹੀਂ, 30 ਵਾਰੀ ਕਿਹਾ ਟਰੰਪ ਨੇ ਕਿ ਮੈਂ ਕਰਾਇਆ ਸਮਝੌਤਾ, ਮੈਂ ਕਰਾਈ ਹੈ ਜੰਗਬੰਦੀ। ਕੀ ਅਸੀਂ ਸੋਵਰਨ ਹਾਂ? ਅਸੀਂ ਬੋਲੇ ਨਹੀਂ ਉਹਦੇ ਖਿਲਾਫ? ਅਸੀਂ ਕਿਹਾ ਨਹੀਂ ਕਿ ਨਹੀਂ, ਤੂੰ ਕੌਣ ਆ ਕਰਾਉਣ ਵਾਲਾ? ਨਹੀਂ, ਅਸੀਂ ਫਿਰ ਕਿਸੇ ਕੰਟਰੋਲ 'ਚ ਹਾਂ? ਦੇਖਣਾ ਤਾਂ ਪਏਗਾ ਨਾ ਇਹ। ਫਿਰ ਆਜ਼ਾਦੀ ਕਾਹਦੀ ਹੋਊਗੀ ਜੇ ਉਹ ਕਹਿ ਰਿਹਾ? ਤੀਜਾ, ਉਹ ਤਾਂ ਕਹਿੰਦਾ ਮੈਂ ਕਸ਼ਮੀਰ ਦਾ ਵੀ ਕਰਾ ਦੂੰ ਤੁਹਾਡਾ ਸਮਝੌਤਾ। ਤੋ ਸੋਵਰਨ ਜਿਹੜਾ ਸਭ ਤੋਂ ਪਹਿਲੀ ਸ਼ਰਤ। ਦੂਜੀ ਸੋਸ਼ਲਿਸਟਿਕ। ਦੇਖੋ, ਸੋਸ਼ਲਿਸਟਿਕ ਮਤਲਬ ਕਿ ਇੱਥੇ ਇਕੁਐਲਿਟੀ ਹੋ, ਸਮਾਜਵਾਦ ਹੋ, ਇਨਇਕੁਐਲਿਟੀ ਖਤਮ ਕਰ ਦਾਂਗੇ, ਬਰਾਬਰਤਾ ਹੋ ਸਭ ਦੇ, ਸਾਰੇ ਰਿਸੋਰਸਸ ਬਰਾਬਰ। ਕੀ ਬਰਾਬਰ ਹੈ ਇੱਥੇ ਸਾਰਾ ਕੁਛ? ਕੀ ਸਾਡਾ ਦੇਸ਼ ਦੇ ਵਿੱਚ ਇਕੁਐਲਿਟੀ ਹੈ? ਇੱਥੇ ਤਾਂ ਹੁਣ ਇੰਨਾ ਪਾੜਾ ਵੱਧ ਗਿਆ, ਕਿਤੇ ਅੰਬਾਨੀ ਤੇ ਅਡਾਨੀ, ਕਿਤੇ ਸੜਕਾਂ ਤੇ ਰੁਲ ਰਹੇ ਲੋਕ। ਮਤਲਬ ਪਾੜਾ ਇੱਕ ਹੋਵੇ ਤਾਂ ਹੋਵੇ ਨਾ, ਇਹ ਗੈਪ ਲੋਕਾਂ ਦੇ ਵਿੱਚ ਆਰਥਿਕ ਪਾੜਾ ਤਾਂ ਹੈ ਹੀ ਹੈ ਜਿਹੜਾ ਨਜ਼ਰ ਆ ਰਿਹਾ ਹੈ। ਇੱਕ ਪਾਸੇ ਪੈਸਾ ਅੰਨ੍ਹਾ ਲੋਕਾਂ ਕੋਲ, ਦੂਜੇ ਪਾਸੇ 60 ਕਰੋੜ ਲੋਕਾਂ ਨੂੰ ਖਾਣ ਲਈ ਅਨਾਜ ਵੀ ਸਰਕਾਰ ਦੇ ਰਹੀ ਹੈ। ਇਹ ਕਿਸ ਤਰ੍ਹਾਂ ਦੀ ਆਜ਼ਾਦੀ ਹੈ ਕਿ ਅਸੀਂ ਕਹਿੰਦੇ ਹਾਂ ਕਿ ਜੀ ਇੱਥੇ ਇਹ ਸਾਡਾ ਜਿਹੜਾ ਇਹ ਸੋਸ਼ਲਿਸਟਿਕ ਹੈ, ਅਸੀਂ ਬਰਾਬਰ ਹਾਂ, ਅਸੀਂ ਇਕੁਅਲ ਹਾਂ, ਆਰਥਿਕ ਬਰਾਬਰਤਾ ਆ ਗਈ ਸਾਡੇ 'ਚ, ਸਭ ਨੂੰ ਰੁਜ਼ਗਾਰ ਮਿਲਿਆ ਇੱਥੇ। ਪਾੜਾ ਇੱਕ ਨਹੀਂ ਹੈ, ਸ਼ਹਿਰਾਂ ਤੇ ਪਿੰਡਾਂ ਦਾ ਪਾੜਾ, ਐਜੂਕੇਸ਼ਨ ਦਾ ਪਾੜਾ ਹੈ, ਡਿਜੀਟਲ ਪਾੜਾ ਹੈ, ਤਾਂ ਕਿੰਨਾ ਕੁਛ ਹੈ। ਕਿਹੜੀ ਕਿਹੜੀ ਬਰਾਬਰਤਾ ਸਾਡੇ? ਕਿੱਥੇ ਹੈ ਸਮਾਜਵਾਦ ਸਾਡਾ? ਕਿਹੜਾ ਸੋਸ਼ਲਿਸਟਿਕ? ਸਵਾਲ ਤਾਂ ਖੜ੍ਹਾ ਹੁੰਦਾ ਨਾ। ਤੇ ਸਾਨੂੰ ਇਹ ਦਿਨ ਇਸ ਕਰਕੇ ਵੀ ਤਾਂ ਮਨਾਉਣਾ ਚਾਹੀਦਾ। ਝੰਡੇ ਲੈ ਕੇ ਉੱਤੇ ਚੜ੍ਹਾ ਕੇ ਤੇ ਤਾੜੀਆਂ ਮਰਵਾ ਕੇ ਜਾਂ ਨਿਆਣਿਆਂ ਨੂੰ ਇਹ ਦੱਸ ਕੇ ਜੀ ਉਹ ਸਾਡਾ ਗਾਣੇ ਗਾਓ, ਸਲੂਟ ਮਾਰੋ, ਇਹੋ ਜਿਹਾ ਕੁਛ ਹੀ ਹੈ। ਇਹ ਨਹੀਂ ਦੱਸਣਾ ਉਹਨਾਂ ਨੂੰ ਵੀ ਅਸੀਂ ਸੋਚਿਆ ਕੀ ਸੀ, ਪਹੁੰਚੇ ਕਿੱਥੇ, ਸੁਪਨੇ ਕੀ ਸੀ। ਫਿਰ ਆ ਸੈਕੂਲਰ, ਨਿਰਪੱਖ। ਕੀ ਸਾਡਾ ਦੇਸ਼ ਨਿਰਪੱਖ ਹੈ? ਧਾਰਮਿਕ ਤੌਰ ਤੇ ਬਿਲਕੁਲ ਨਿਰਪੱਖ ਹੈ? ਸਾਰੇ ਧਰਮ ਬਰਾਬਰ ਨੇ ਇਸ ਦੇਸ਼ ਦੇ ਵਿੱਚ? ਸਾਰਿਆਂ ਨੂੰ ਇੱਕੋ ਹੀ ਜਿਹੜਾ ਇੱਕੋ ਅੱਖ ਨਾਲ ਦੇਖਿਆ ਜਾਂਦਾ ਇੱਥੇ? ਉਹ ਭਾਈ ਸਾਹਿਬ, ਇਹਨਾਂ ਦਿਨਾਂ 'ਚ ਤਾਂ ਬਿਲਕੁਲ ਹੀ ਕਹਾਣੀ ਵੱਖਰੀ ਹੋਈ ਪਈ ਹੈ। ਇਹਨਾਂ ਦਿਨਾਂ 'ਚ ਕੀ, ਤਾਂ ਤੁਸੀਂ ਦੇਖ ਲਓ, ਜੇ ਬਾਬਰੀ ਮਸਜਿਦ ਉੱਥੇ ਹੀ ਬਣਾਉਣੀ ਹੈ, ਕਿਉਂਕਿ ਰਾਮ ਮੰਦਿਰ ਹੈ ਉੱਥੇ, ਬਾਬਰੀ ਮਸਜਿਦ ਦੀ ਥਾਂ ਤੇ ਰਾਮ ਮੰਦਿਰ ਬਣਾਉਣਾ ਹੈ। ਤੇ ਜੇ ਕਹਿੰਦੇ ਗਿਆਨ ਗੋਦੜੀ, ਤੁਸੀਂ ਪਲਾਟ ਕਿਤੇ ਹੋਰ ਲੈ ਲਓ। ਹਰਿਦੁਆਰ ਦੇ ਵਿੱਚ ਜਦੋਂ ਸਿੱਖਾਂ ਨੇ ਮੰਗਿਆ ਕਿ ਇੱਥੇ ਗੁਰੂ ਨਾਨਕ ਦੇਵ ਦਾ ਗੁਰਦੁਆਰਾ ਹੈ, ਕਹਿੰਦੇ ਨਹੀਂ ਨਹੀਂ, ਕਿਤੇ ਹੋਰ ਪਲਾਟ ਲੈ ਲਓ, ਉਹ ਇਤਿਹਾਸਕ ਜਾਣਾ ਨਹੀਂ, ਉੱਥੇ ਅਸੀਂ ਬਣਾਉਣਾ। ਕਿਹੜੀ ਨਿਰਪੱਖਤਾ ਜੀ? ਕਿੰਨਾ ਕੁ ਨਿਰਪੱਖ ਹਾਂ ਅਸੀਂ?
ਕਿੰਨਿਆਂ ਕੁ ਨੂੰ ਅਸੀਂ ਜਿਹੜੇ ਹੈ ਨਿਰਪੱਖਤਾ ਨਾਲ ਦੇਖਦੇ ਹਾਂ? ਕਿੰਨੀ ਕੁ ਸਮਾਜਿਕ ਇੱਥੇ ਇਕੁਐਲਿਟੀ ਹੈ? ਮਤਲਬ ਤੁਹਾਨੂੰ ਹੈਰਾਨੀ ਤਾਂ ਹੈ ਨਾ, ਸਾਡੇ ਸਮਾਜਿਕ ਤੌਰ 'ਤੇ ਅਸੀਂ ਕਿੱਥੇ ਖੜ੍ਹੇ ਹਾਂ, ਜਾਤ ਪਾਤ ਕਿੱਥੇ ਤੱਕ ਪਹੁੰਚ ਗਈ। ਉਹ ਤਾਂ ਡਾਕਟਰ ਅੰਬੇਦਕਰ ਨੇ ਜੇ ਕੰਸਟੀਟਿਊਸ਼ਨ 'ਚ ਰਿਜ਼ਰਵੇਸ਼ਨ ਜਾਂ ਕੋਈ ਇਸ ਤਰ੍ਹਾਂ ਦੇ ਪ੍ਰਾਵਧਾਨ ਨਾ ਹੁੰਦੇ ਤਾਂ ਤੁਸੀਂ ਦੇਖ ਲੈਂਦੇ ਕੀ ਸੀ ਕਹਾਣੀ। ਹਾਲੇ ਵੀ ਮਤਲਬ ਕਿ ਚਾਹੇ ਉਹ IAS ਕਰ ਜੇ, ਲੇਕਿਨ ਘੋੜੀ 'ਤੇ ਚੜ੍ਹ ਕੇ ਤੂੰ ਵਿਆਹ ਨਹੀਂ ਕਰਾ ਸਕਦਾ। ਕਿਆ ਕਮਾਲ ਹੈ! ਇਹ ਹੈ ਸਾਡਾ ਦੇਸ਼। ਮਤਲਬ ਆਹ ਹੁਣ ਫਤਿਹਪੁਰ ਦੇ ਵਿੱਚ ਕਹਿੰਦੇ ਜੀ ਇੱਥੇ ਤਾਂ ਮੰਦਿਰ ਹੁੰਦਾ ਸੀ, ਭਗਵਾ ਲਹਿਰਾ ਦੋ। ਔਰ ਸਾਡਾ ਝੋਲੀ ਚੁੱਕ ਮੀਡੀਆ ਫਰੰਟ ਤੇ ਲਾ ਰਿਹਾ ਖਬਰਾਂ, ਔਰ ਦੂਜੀਆਂ ਖਬਰਾਂ ਕੁੱਤੇ ਵਾਲੀਆਂ ਫਰੰਟ ਤੇ। ਔਰ ਜਿਹੜੀ ਦੂਜੀ ਖਬਰ ਹੈ, ਜਿਹੜੀ ਵੋਟਰ ਵੈਰੀਫਿਕੇਸ਼ਨ ਦੀ ਜਾਂ ਵੋਟਰ ਚੋਰੀ ਦੀ, ਕਿਤੇ ਅੰਦਰ ਜਾ ਕੇ ਲਾਓ ਜੀ। ਪਤਾ ਇਹ ਤਾਂ ਖਿਲਾਫ ਜਾਂਦੀ ਹੈ ਜੀ ਸਰਕਾਰ ਦੇ, ਇਹ ਨਹੀਂ ਲਾਉਣੀ ਆਪਾਂ। ਸੋ ਇਸ ਤਰ੍ਹਾਂ ਸੈਕੂਲਰ, ਕਿੰਨੇ ਕੁ ਅਸੀਂ ਸੈਕੂਲਰ ਹਾਂ? ਡੈਮੋਕ੍ਰੈਟਿਕ, ਕੀ ਡੈਮੋਕ੍ਰੈਟਿਕ? ਡੈਮੋਕ੍ਰੈਟਿਕ ਦਾ ਮਤਲਬ ਹੈ, ਉਹ ਹੈ ਨਾ ਡੈਮੋਕ੍ਰੇਸੀ ਦੀ ਜਿਹੜੀ ਪਰਿਭਾਸ਼ਾ, by the people, for the people। ਤੋ ਕਿੱਥੇ by the people, for the people? ਲੋਕਾਂ ਰਾਹੀਂ, ਕੀ ਲੋਕਾਂ ਰਾਹੀਂ, ਲੋਕਾਂ ਦੀ, ਲੋਕਾਂ ਲਈ ਸਰਕਾਰ। ਤੇ ਭਾਈ ਕਿੱਥੇ ਹੈ? ਕੀ ਸੱਚਮੁੱਚ ਹੀ ਇਹ ਲੋਕਾਂ ਦੀ ਸਰਕਾਰ ਹੁੰਦੀ ਹੈ? ਕੀ ਇਹ ਸਾਰੇ ਬੰਦੇ, ਇਹ ਇਸ ਤਰ੍ਹਾਂ ਦਾ ਲੋਕਤੰਤਰ ਹੈ, ਕੋਈ ਵੀ ਚੋਣ ਲੜ ਸਕਦਾ? ਉਹ ਜਿਹੜੀ ਚੋਣ ਇੰਨੀ ਮਹਿੰਗੀ ਹੋ ਜੇ, ਸੋਚ ਵੀ ਨਹੀਂ ਸਕਦਾ ਬੰਦਾ ਤਾਂ ਇਸ ਚੋਣ ਲੜਨ ਦੀ। ਸਾਰੇ ਸੂਬਿਆਂ ਦੇ ਵਿੱਚ, ਸਾਰੇ ਦੇਸ਼ ਦੇ ਵਿੱਚ ਉਹ ਪਰਿਵਾਰ ਹੀ ਨੇ ਜਿਹੜੇ ਚੋਣ ਲੜਦੇ ਨੇ ਜਾਂ ਜਿਹੜੇ ਰਾਜ ਕਰਦੇ ਨੇ। ਤੇ ਆਮ ਲੋਕ ਕਿੱਥੇ ਹੈ? ਆਮ ਲੋਕਾਂ ਕੋਲ ਇੰਨਾ ਪੈਸਾ ਕਿੱਥੇ ਹੈ? ਜਾਣਬੁੱਝ ਕੇ ਮਹਿੰਗੀ ਕਰਤੀ। ਇਹ ਲੋਕਾਂ ਦੀ ਸਰਕਾਰ ਹੈ, ਲੋਕਾਂ ਲਈ ਸਰਕਾਰ ਹੈ, ਲੋਕਾਂ ਰਾਹੀਂ ਸਰਕਾਰ ਹੈ? ਇਹ ਤੇ ਵੀ ਸੋਚ ਲਓ। ਜਸਟਿਸ, ਕੀ ਇੱਥੇ ਸਭ ਨੂੰ ਇਨਸਾਫ ਮਿਲ ਰਿਹਾ? ਕੀ ਕਾਨੂੰਨ ਸਭ ਲਈ ਬਰਾਬਰ ਹੈ? ਸੁਪਰੀਮ ਕੋਰਟ ਕਹਿੰਦੀ ਹੈ ਕਿ ਜਿਹੜੇ ਸਜ਼ਾ ਪੂਰੀ ਕਰ ਚੁੱਕੇ ਨੇ ਕੈਦੀ, ਉਹਨਾਂ ਨੂੰ ਜੇਲ੍ਹ 'ਚ ਰੱਖਣਾ ਜਿਹੜਾ ਉਹ ਗੈਰ ਕਾਨੂੰਨੀ ਹੈ। ਤੇ ਬੰਦੀ ਸਿੰਘ, ਉਹਨਾਂ ਬਾਰੇ ਕੀ ਖਿਆਲ ਹੈ? ਸਾਰੇ ਬਰਾਬਰ ਨੇ, ਕਿਸੇ ਨੂੰ ਛੱਡ ਦਿਓ, ਕਿਸੇ ਨੂੰ ਆਪਦੇ ਹਿਸਾਬ ਨਾਲ। ਜਾਣੀ ਜੇ ਤੁਹਾਡੇ ਕੋਲ ਇਨਸਾਫ ਹੀ ਨਹੀਂ ਹੈ ਜਿੱਥੇ ਸਭ ਨੂੰ ਬਰਾਬਰ ਦਾ ਮਿਲਦਾ, ਤੇ ਫਿਰ ਤੁਸੀਂ ਦੇਖ ਲਓ ਇਹ 78 ਸਾਲ ਬਾਅਦ ਆਜ਼ਾਦੀ ਦੀ ਕੀ ਪਰਿਭਾਸ਼ਾ ਹੋਊਗੀ। ਸਮਾਜਿਕ ਤੌਰ ਤੇ ਕਿੰਨਾ ਕੁ ਨਿਆਂ ਮਿਲਦਾ?
ਔਰ ਅੱਜ ਵੀ ਬਹੁਤ ਕੁਛ ਹੈ। ਮਤਲਬ ਉਰੇ ਜੋ ਮਰਜ਼ੀ ਕਹੀ ਚੱਲੋ, ਸਮਾਜਿਕ ਤੌਰ ਤੇ ਵੰਡੀਆਂ ਉਵੇਂ ਹੀ ਨੇ। ਸਾਡਾ ਤਾਂ ਦੇਸ਼ ਜਿਵੇਂ ਵੰਡਿਆ ਹੋਇਆ ਨਾ, ਸੰਤਰੇ ਵਰਗਾ ਹੈ, ਬਾਹਰੋਂ ਇੱਕ ਹੋ ਸਕਦਾ। ਇੱਕ ਫਾੜੀ ਸੰਤਰੇ ਨੂੰ ਤੁਸੀਂ ਛਿੱਲੋ ਤਾਂ ਸਹੀ, ਕਿੰਨੀਆਂ ਫਾੜੀਆਂ ਨਜ਼ਰ ਆਉਂਦੀਆਂ ਨੇ। ਇੱਕ ਫਾੜੀ ਨੂੰ ਚੀਰੋ, ਫਿਰ ਅੱਗੇ ਕਿੰਨੀਆਂ ਆਉਂਦੀਆਂ ਨੇ, ਉਦੋਂ ਅੱਗੇ ਧਾਰੀਆਂ, ਉਵੇਂ ਹੈ ਤਾਂ ਵੰਡਿਆ ਹੋਇਆ। ਤੇ ਕਿਸ ਤਰ੍ਹਾਂ ਦਾ ਇਨਸਾਫ ਹੈ ਇੱਥੇ? ਧਾਰਮਿਕ ਤੌਰ ਤੇ ਸਭ ਨੂੰ ਆਪਦੇ ਅਕੀਦੇ ਨਾਲ ਜੁੜ, ਇੱਥੇ ਤਾਂ ਦੱਸਿਆ ਜਾਂਦਾ ਵੀ ਤੁਸੀਂ ਕੀ ਖਾ ਸਕਦੇ ਹੋ, ਕੀ ਬੋਲਣਾ ਹੈ, ਕੀ ਕਰਨਾ ਹੈ, ਕੀ ਪਾਉਣਾ ਤੁਸੀਂ। ਸਕੂਲਾਂ ਕਾਲਜਾਂ 'ਚ ਦੇਖਿਆ ਨਹੀਂ ਕੀ ਪਾਉਣਾ ਤੁਸੀਂ? ਕੋਈ ਹਿਜਾਬ ਨਹੀਂ ਪਾ ਸਕਦਾ, ਕੋਈ ਕੁਛ ਨਹੀਂ ਕਰ ਸਕਦਾ। ਤੁਸੀਂ ਕਿਵੇਂ ਪਾਇਆ ਜੀ ਪੰਜ ਕਕਾਰ? ਤੁਸੀਂ ਨਹੀਂ ਪੇਪਰ ਦੇ ਸਕਦੇ। ਤੇ ਕਿਸ ਕਿਸਮ ਦੀ ਆਜ਼ਾਦੀ ਹੋ ਗਈ ਜੀ? ਕਿਹਾ ਤਾਂ ਇਹ ਸੀ ਕਿ ਧਾਰਮਿਕ ਤੌਰ ਤੇ ਆਜ਼ਾਦੀ ਹੋਊ ਤੁਹਾਨੂੰ। ਤੇ ਫਿਰ ਸਭ ਤੋਂ ਵੱਡੀ ਗੱਲ, ਫਰੀਡਮ, ਲਿਬਰਟੀ, ਬੋਲਣ ਦੀ ਆਜ਼ਾਦੀ ਹੈ ਕਿੱਥੇ ਤੱਕ ਹੈ? ਕਿੰਨੇ ਕੁ ਬੋਲਦੇ ਹੋ ਤੁਸੀਂ? ਥੋੜ੍ਹਾ ਜ਼ਿਆਦਾ ਬੋਲ ਕੇ ਦੇਖੋ, ਬਹੁਤ ਕੁਛ ਹੈ। ਪਾਇਓ ਫਿਰ ਜ਼ਮਾਨਤ ਵੀ ਨਹੀਂ ਹੁੰਦੀ। 5-7 ਸਾਲ ਬਾਅਦ ਜੇ ਜ਼ਮਾਨਤ ਹੋ ਜੂ, ਕਹੇ ਜੀ ਬਸ ਠੀਕ ਹੈ, ਓਨਾ ਚਿਰ ਤਾਂ ਲਾਤਾ ਜੇਲ੍ਹ 'ਚ। Freedom of expression fundamental right ਹੈ ਨਾ, ਉਹ ਹੈ ਇੱਥੇ ਜਿਹੜਾ ਫੰਡਾਮੈਂਟਲ ਰਾਈਟ ਸਾਡਾ, ਬੋਲਣ ਦੀ ਆਜ਼ਾਦੀ ਹੈ ਸਾਡੇ ਦੇਸ਼ 'ਚ। ਦੱਸ ਦਿਓ ਤੁਸੀਂ। 19A ਤਾਂ ਕਹਿੰਦਾ ਜੀ freedom of expression and speech, ਪਰ ਬੋਲਣ ਦੀ ਆਜ਼ਾਦੀ ਤਾਂ ਉਹਨੂੰ ਹੈ ਨਾ ਜਿਹੜੀ ਸਰਕਾਰ ਨੂੰ ਠੀਕ ਲੱਗਦੀ। ਨਹੀਂ ਤਾਂ ਆਪਾਂ ਦੇਖਿਆ ਵੀ ਕਿਵੇਂ ਗਏ। ਮੇਰਾ ਪੁਆਇੰਟ ਜਿਹੜਾ ਮੈਂ ਸਮਝਣ ਦੀ ਗੱਲ ਕਰ ਰਿਹਾ ਕਿ ਅੱਜ ਅਸੀਂ ਜੋ ਸੁਪਨਾ, ਜੋ ਇੱਕ ਲੋਕਤੰਤਰ 'ਚ ਹੋਣਾ ਚਾਹੀਦਾ, ਇਹ ਸਾਰੇ ਪੁਆਇੰਟ ਮੈਂ ਸਾਡੇ ਸੰਵਿਧਾਨ ਤੋਂ ਲਏ ਨੇ। ਸੰਵਿਧਾਨ ਨੇ ਜੋ ਸਾਨੂੰ ਦਿੱਤਾ, ਕੀ ਉਹ ਸੱਚਮੁੱਚ 78 ਸਾਲ ਦੇ ਵਿੱਚ ਅਸੀਂ ਉਹ 'ਤੇ ਪੂਰੇ ਉਤਰੇ ਹਾਂ? ਇਹ ਹੈ ਮੇਰਾ ਤਾਂ ਸਵਾਲ ਅੱਜ ਦਾ ਕਿ ਇਹਦੇ ਬਾਰੇ ਸਾਨੂੰ ਸੋਚ ਲੈਣਾ ਚਾਹੀਦਾ, ਇਹਦੇ ਬਾਰੇ ਸਾਨੂੰ ਗੱਲ ਕਰਨੀ ਚਾਹੀਦੀ। ਹੁਣ ਤਾਂ ਹਾਲ ਤਾਂ ਇਹ ਹੋਇਆ ਪਿਆ, ਅਸੀਂ ਕਹਿੰਦੇ ਲੋਕਤੰਤਰ ਦੀ ਗੱਲ, ਲੋਕਤੰਤਰ ਦਾ ਹਾਲ ਇਹ ਹੈ ਕਿ ਵੋਟਾਂ ਚੋਰੀ ਹੋਣ ਲੱਗ ਗਈਆਂ। ਉਹ ਦਿਖਾਤਾ ਰਾਹੁਲ ਗਾਂਧੀ ਨੇ। ਉਹ ਤਾਂ ਕਹਿੰਦਾ, ਉਹ ਤਾਂ ਪ੍ਰਧਾਨ ਮੰਤਰੀ ਵੀ ਚੋਰੀ ਵੋਟ ਨਾਲ ਬਣੇ, ਰਾਹੁਲ ਗਾਂਧੀ ਦਾ ਤਾਂ ਇਹ ਕਹਿਣਾ। ਆਹੋ, ਜੇ ਅੱਜ ਵੋਟਰ ਵੈਰੀਫਿਕੇਸ਼ਨ 'ਚ 65 ਲੱਖ ਵੋਟਾਂ ਹੀ ਕੱਟਤੀਆਂ, ਜਿਉਂਦੇ ਜਾਗਦਿਆਂ ਨੂੰ ਜਿਹੜਾ ਹੈ ਮ੍ਰਿਤਕ ਐਲਾਨਤਾ, ਉਹ ਕੋਰਟ 'ਚ ਪੇਸ਼ ਕਰਨੇ ਪੈ ਗਏ। ਜੋਗਿੰਦਰ ਯਾਦਵ ਨੇ ਪੇਸ਼ ਕਰਤੇ, ਆਹ ਖੜ੍ਹੇ ਨੇ ਜੀ।
ਤੇ ਰਾਹੁਲ ਗਾਂਧੀ ਨੇ ਚਾਹ ਪੀਤੀ, ਉਹਨਾਂ ਨੇ ਕਿਹਾ ਜੀ ਮੈਂ ਤਾਂ ਡੈੱਡ ਬੋਡੀ ਨਾਲ ਚਾਹ ਪੀ ਰਿਹਾ, ਕਿਉਂਕਿ ਉਹਨੇ ਐਲਾਨ ਕੀਤਾ। ਪਹਿਲੇ ਤਾਂ ਮੰਨਦੇ ਹੀ ਨਹੀਂ ਸੀ ਚੋਣ ਕਮਿਸ਼ਨ। ਜਦੋਂ ਸੁਪਰੀਮ ਕੋਰਟ ਨੇ ਕਿਹਾ ਨਹੀਂ 65 ਲੱਖ ਦੀ ਤੁਸੀਂ ਲਿਸਟ ਲਾਓ, ਕਿਉਂ ਨਹੀਂ ਮੰਨਦਾ ਸੀ ਜੀ? ਕਿੱਥੇ ਹੈ? ਇੱਕ ਇੱਕ ਘਰ 'ਚ ਇੱਕ ਹੈਡਲਾਈਨ ਅੱਜ, ਇੱਕ ਪਿਓ ਦੇ 48 ਪੁੱਤ, ਉਹ ਕਿਉਂ? ਉਹ 48 ਵੋਟਾਂ ਇੱਕੋ ਘਰ 'ਚ, 50-50, 80-80 ਵੋਟਾਂ ਇੱਕ ਕਮਰੇ 'ਚ। ਮਿੰਟਾ ਦੇਵੀ 124 ਸਾਲ ਦੀ, ਫਸਟ ਟਾਈਮਰ, ਫਾਰਮ 6 ਭਰਿਆ। 33,000 ਵੋਟਾਂ ਇਹੋ ਜਿਹੀਆਂ ਨੇ ਜਿਹੜੇ ਫਾਰਮ 6 ਭਰਿਆ। ਉਮਰ ਹੈਗੀ 75 ਤੋਂ ਕੁਛ, ਪਰਵਾਹ ਹੀ ਨਹੀਂ ਕੀਤੀ। ਜਦੋਂ ਇਹ ਦੇਸ਼ ਦੇ ਵਿੱਚ ਇਹੋ ਜਿਹਾ ਕੁਝ ਚੱਲਦਾ ਹੋਵੇ, ਫਿਰ ਅਸੀਂ ਕਿਉਂ ਨਾ ਸਵਾਲ ਖੜ੍ਹੇ ਕਰੀਏ ਕਿ ਭਾਈ ਅੱਜ ਦੇ ਦਿਨ ਸਿਰਫ ਝੰਡਾ ਚੜ੍ਹਾਉਣ ਦੀ ਗੱਲ, ਤਿਰੰਗਾ ਯਾਤਰਾ ਨਹੀਂ, ਦੇਖ ਵੀ ਲਈਏ ਨਾ ਪਰ ਚੱਲ ਕਿੱਧਰ ਰਿਹਾ ਆਪਣਾ ਕੰਮ ਜਿਹਾ, ਇਹ ਵੀ ਦੇਖਣ ਦੀ ਲੋੜ ਹੈ ਨਾ। ਤੇ ਸਵਾਲ ਤਾਂ ਬਹੁਤ ਸਾਰੇ ਨੇ ਕਿ ਸਾਰਾ ਕੁਝ ਠੀਕ ਚੱਲ ਰਿਹਾ, ਸੰਵਿਧਾਨ ਦੇ ਮੁਤਾਬਕ ਹੀ ਚੱਲ ਰਿਹਾ ਸਾਡਾ? ਤੋ ਇਹ ਬਹੁਤ ਜਿਹੜੇ ਸਵਾਲ ਨੇ, ਪਰ ਮੈਂ ਉਹ ਇੱਕ ਅਸੀਂ ਪੜ੍ਹਾਉਂਦੇ ਹੁੰਦੇ ਸੀ ਜਦੋਂ ਯੂਨੀਵਰਸਿਟੀਆਂ 'ਚ ਕਿ ਚਾਰ ਪਹੀਏ ਨੇ ਇਸ ਲੋਕਤੰਤਰ ਦੇ, ਤੇ ਮੈਂ ਕਹਿਣਾ ਹੁਣ ਚਾਰੇ ਹੀ ਪੈਂਚਰ ਹੋ ਗਏ, ਤੇ ਜਾਂ ਘੱਟੋ ਘੱਟ ਹਵਾ ਘੱਟ ਗਈ, ਰੁੜ੍ਹ ਰਹੀ ਹੈ ਗੱਡੀ, ਭੱਜ ਨਹੀਂ ਰਹੀ। ਮੀਡੀਆ ਪੈਂਚਰ ਹੋ ਗਿਆ, ਕਰਤਾ, ਜਾਂ ਤਾਂ ਝੁਕ ਜਾਓ, ਸਾਡੇ ਮੁਤਾਬਕ ਚੱਲੋ, ਨਹੀਂ ਅਸੀਂ ਦੇਖਾਂਗੇ ਤੁਹਾਨੂੰ। ਜਿਹੜੀ ਨਿਆਂਪਾਲਿਕਾ, ਕਿਆ ਬਾਤ ਹੈ, ਤੁਸੀਂ ਦਿਓ ਸਹੀ ਸਾਡੇ ਹੱਕ 'ਚ ਫੈਸਲਾ, ਚਲੋ ਰਾਜ ਸਭਾ 'ਚ, ਚਲੋ ਤੁਹਾਨੂੰ ਟਿਕਟ ਦੇ ਦਾਂ। ਕਾਰਜਪਾਲਿਕਾ ਆਪਾਂ ਦੇਖੀ ਹੈ, ਉਹ ਗਿਆਨੇਸ਼ ਜਿਹੜਾ ਸਾਡਾ ਚੋਣ ਕਮਿਸ਼ਨਰ ਹੈ, ਉਹ ਕੀ ਕਰ ਰਿਹਾ ਜੀ? ਆਹ ਹੁਣ ਤੁਹਾਡੇ ਸਾਹਮਣੇ ਐਕਸਪੋਜ਼ ਹੋ ਰਿਹਾ। ਮਤਲਬ ਕਾਰਜਪਾਲਿਕਾ ਵੀ ਆਪਦੇ ਮੁਤਾਬਕ ਚੱਲੂਗਾ ਕੰਮ, ਲਾਉਣਾ ਕਿਵੇਂ ਹੈ, ਕੋਈ ਸਵਾਲ ਨਹੀਂ। ਮਤਲਬ ਨਿਰਪੱਖਤਾ ਕਿਤੇ ਖੜ੍ਹਦੀ ਹੈ? ਅੱਗੇ ਨਿਰਪੱਖ ਬਣਦਾ ਸੀ ਕਿ ਜੀ ਇੱਕ Prime Minister, Chief Justice of India, ਇੱਕ ਵਿਰੋਧੀ ਧਿਰ ਦਾ ਨੇਤਾ। ਹੁਣ ਚੀਫ ਜਸਟਿਸ ਨੂੰ ਕੱਢਦਾ ਕਿ ਅਸੀਂ ਆਪਦੀ ਮਰਜ਼ੀ ਨਾਲ ਤਿੰਨਾਂ ਚੋਂ ਦੋ ਹੋਣਗੇ ਸਾਡੇ ਕੋਈ ਕੈਬਨਿਟ ਮਿਨਿਸਟਰ ਤੇ ਅਸੀਂ ਲਾਵਾਂਗੇ ਜੀ ਚੋਣ ਕਮਿਸ਼ਨਰ। ਇਹ ਤਾਂ ਕੰਮ ਹੋ ਗਿਆ। ਸੋ ਸਾਡੇ ਕੋਲ ਵਿਧਾਨ ਪਾਲਿਕਾ ਤੋਂ ਲੈ ਕੇ ਕਾਰਜਪਾਲਿਕਾ, ਨਿਆਂਪਾਲਿਕਾ ਔਰ ਮੀਡੀਆ, ਚਾਰੇ ਟਾਇਰ ਜਦੋਂ ਪੈਂਚਰ ਹੋ ਜਾਣ ਤੇ 78 ਸਾਲ ਬਾਅਦ ਤੇ ਅਸੀਂ 60 ਕਰੋੜ ਨੂੰ ਜਿਹੜੀ ਹੈ ਰੋਟੀ, ਆਟਾ ਦਾਲ ਦਈਏ ਖਾਣ ਲਈ, ਰੁਜ਼ਗਾਰ ਨਾ ਦਈਏ, ਤਾਂ ਫਿਰ ਸੋਚਣਾ ਤਾਂ ਚਾਹੀਦਾ, ਪੜਚੋਲ ਤਾਂ ਕਰਨੀ ਚਾਹੀਦੀ ਹੈ। ਸੋ ਇਹ ਪੜਚੋਲ ਜਿਹੜੀ ਹੈ ਉਹ ਕਰਨ ਦੀ ਲੋੜ ਹੈ। ਤੇ ਦੂਜਾ, ਉਹ ਭਾਈ ਪੰਜਾਬੀਆਂ ਨੂੰ ਜ਼ਰੂਰ ਯਾਦ ਕਰ ਲਿਆ ਕਰੋ, ਜਿਹੜੇ ਹੁਣ ਐਡੇ ਗਾਣੇ ਗਾ ਰਹੇ ਨਾ, ਆਜ਼ਾਦੀ ਸਾਡੀ ਹੈ, ਅਸੀਂ ਆਹ ਕਰਤਾ, ਉਹ 'ਚ 10 ਲੱਖ ਪੰਜਾਬੀ ਗਏ ਨੇ, ਉਹ ਬੇਗੁਨਾਹਾਂ ਨੂੰ ਵੀ ਯਾਦ ਕਰਨ ਦੀ ਲੋੜ ਹੈ। ਤੁਹਾਡਾ ਬਹੁਤ ਬਹੁਤ।